ਲਓ ਜੀ, ਗਰਮੀ ਬਹੁਤ ਸੀ
ਕੀ ਕੀ ਲਓ ਜੀ, ਕੀ ਲਓ ਜੀ, ਕੀ ਲੈ ਕੇ
ਅਮ, ਤੁਹਾਡੀ ਬਦੌਲਤ, ਕਿਉਂਕਿ ਮੈਂ ਤੁਹਾਨੂੰ ਸਿੱਧੇ ਪਾਸੇ ਵੀਹ ਕੁ ਸਾਲਾਂ 'ਚ ਤੁਹਾਡੀ ਮੱਤ ਮਿਲਦੀ ਹੀ ਨੀ ਗੀ ਸਿੱਧੀ।
ਇੰਨੇ ਹੋਏ ਆ ਹਨਾ।
ਮੈਨੂੰ ਪੰਜ ਰੁਪਈਏ ਮਿਲਦੇ ਹੁੰਦੇ ਜਿਸ ਸਮੇਂ ਦਾ ਮੈਂ ਆ, ਮੈਨੂੰ ਪੰਜ ਰੁਪਈਏ ਮਿਲਦੇ ਹੁੰਦੇ, ਚਾਅ ਚੜ ਜਾਣਾ ਬਈ।
ਸਮੇਂ ਦਾ ਮੈਂ ਤੁਸੀਂ ਬਹੁਤ ਬੁੱਢੇ ਆ। ਇਹ ਮੈਂ ਗੱਲ ਕਰਦੀ ਜਦੋਂ ਛੋਟੇ ਹੁੰਦੇ
ਏਰੀਏ ਦਾ ਵੀ ਪਾਪਾ ਫਰਕ ਪੈ ਜਾਂਦਾ।
ਹੈਂ,
ਏਰੀਆ,
ਏਰੀਏ ਦਾ ਵੀ ਫਰਕ,
ਇਹ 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 ਮਾਡਲ ਟਾਊਨ 'ਚ ਰਹਿੰਦੇ ਆ।
ਮੈਂ ਬਾਰਡਰ ਤੇ ਰਹਿੰਦੀ ਨਹੀਂ ਮੈਂ ਮਾਡਲ
ਘੱਟ ਵੱਧ ਪ੍ਰਾਈਜ਼।
ਨਹੀਂ ਵੀ ਇਹ ਨਹੀਂ ਤੇ ਮਤਲਬ ਦੋ ਸਮੋਸੇ ਆਏ ਜਾਂਦੇ ਵਧੀਆ ਉੱਚੀਆਂ ਬੋਲ ਬੋਲ ਵੀਡੀਓ ਦੇ ਵਿੱਚ ਥੱਪੜ ਮਾਰਨ ਡਈਆਂ ਆਪਣੇ ਘਰ ਵਾਲਿਆਂ ਦੇ।
ਉਦੋਂ ਸਮੋਸੇ ਵੀ ਪੰਜਾਂ ਦੇ ਦੋ ਆਉਂਦੇ ਹੁੰਦੇ ਸੀ ਹਨਾ। ਢਾਈ ਢਾਈ। ਹਮ।
ਥੱਪੜ ਮਾਰਨਾ, ਕੰਜਰਾ ਕਹਿਣਾ, ਕੁੱਤਿਆ ਕਹਿਣਾ, ਸਾਡੀ ਹਰ ਇੱਕ ਮੈਨੂੰ ਆਪ ਨੂੰ ਵੀ ਕਦੀ ਲੱਗਣਾ ਕਿੱਦਾਂ
ਮੈਨੂੰ ਤਾਂ ਸਾਰੇ ਇਦਾਂ ਕਦੀ ਉਦਾਂ ਵੀ ਕਹਿ ਲਿਆ ਕਰੋ। ਨਹੀਂ, ਤੁਸੀਂ ਵੀਡੀਓ 'ਚ ਬੜੀਆਂ ਇਦਾਂ ਗੱਲਾਂ ਸਿਆਣੀਆਂ ਸੀ ਨਾ।
ਘਰ ਵਾਲੀ ਨੂੰ ਮੋਹਰੇ ਕਰਤਾ।
ਹਾਂ, ਕੀ ਕੀ ਲਓ ਜੀ, ਕੀ ਲਓ ਜੀ, ਕੀ ਲੈ ਕੇ ਬੈਠੇ ਤੁਸੀਂ?
ਲਓ ਜੀ, ਗਰਮੀ ਬਹੁਤ ਸੀ
ਹਰ ਵਾਰ ਮੈਂ ਇਹਨਾਂ ਨੂੰ ਕਿੰਨੀ ਵਾਰ ਕਿਹਾ ਵੀ ਕੀ ਲਓ ਜੀ, ਲਓ ਜੀ ਐ ਹੋ ਗਿਆ, ਲਓ ਜੀ ਆ ਹੋ ਗਿਆ, ਲਓ ਜੀ ਆ ਹੋ।
ਬਾਬਿਓ, ਉਹ ਨਾ ਹੁੰਦਾ। ਲਓ ਜੀ ਦਾ ਮਤਲਬ ਵੀ ਮੈਂ ਆਦਰ ਕਰਦਾ ਭੈਣਾਂ ਵੀਰਾਂ ਦਾ ਵੀ, ਮਤਲਬ ਹੁਣ
ਇਹਦੇ ਵਿੱਚ ਆਦਰ ਵਾਲੀ ਕਿਹੜੀ ਗੱਲ ਹੁੰਦੀ? ਲਓ ਜੀ, ਹਾਂਜੀ ਜੀ ਕਹਿ ਲਓ। ਹਾਂਜੀ ਜੀ, ਗੱਲ ਏਦਾਂ ਆ।
ਹਾਂ ਹਾਂਜੀ ਜੀ, ਇਦਾਂ ਵੀ ਉੱਥੇ ਬਹੁਤ ਗਰਮੀ ਸੀਗੀ। ਮੈਂ ਤੁਹਾਨੂੰ ਦੱਸਾਂ, ਗੁਰਦੁਆਰੇ ਦੇ ਵਿੱਚ ਜਿੱਦਾਂ ਹੁਣ ਮੇਲਾ ਹੋਵੇ ਜਾਂ ਜਿੱਦਾਂ ਕੋਈ ਸਮਾਗਮ ਹੋਵੇ ਜਾਂ ਕਿੱਥੇ, ਇੱਕ ਤਾਂ ਸਿੱਧੀ ਗੱਲ ਆ ਵੀ ਅੱਜ ਗਰਮੀ ਇੰਨੀ ਸੀ ਨਾ, ਦੂਜੀ ਮੇਰਾ ਫੋਨ ਉੱਥੇ ਕੱਢਣ ਨੂੰ ਨਹੀਂ ਜੀ ਕਰਦਾ ਕੋਈ ਐ ਨਾ।
ਬਹੁਤ ਜ਼ਿਆਦਾ
ਕਈ ਵੇਲੇ ਐ ਹੁੰਦਾ ਵੀ ਆਪਾਂ ਗੁਰਦੁਆਰੇ ਮਸੀ ਤੇ ਜਾ ਹੁੰਦਾ, ਦਸ ਮਿੰਟ ਬਹਿਣਾ ਹੁੰਦਾ, ਤੁਹਾਨੂੰ ਪਤਾ ਆ ਵੀ ਹਨਾ ਵੀ ਉਦਾਂ ਗੱਲਾਂ ਬਾਤਾਂ ਆਪਾਂ ਰੋਜ਼ ਕਰਦੇ ਹੀ ਆ ਕਰ ਬਤ।
ਸਾਨੂੰ ਬਹੁਤ ਉੱਥੇ ਸਾਡੇ ਭੈਣ ਭਰਾ ਮਿਲੇ, ਬੜਾ ਵਧੀਆ ਲੱਗਾ। ਜਿਹੜੇ ਸਾਨੂੰ ਇਦਾਂ ਕਹਿੰਦੇ ਸੀ ਤੁਹਾਡੇ ਵਲੌਗ ਬਹੁਤ ਸੋਹਣੇ ਹੁੰਦੇ, ਇਹ ਸੁਣ ਕੇ ਉਦਾਂ ਹੀ ਮਨ ਨੂੰ ਸਕੂਨ ਜਿਹਾ ਆਉਂਦਾ, ਕਿਉਂਕਿ ਅਸੀਂ ਇਦਾਂ ਦੇ ਬਣਾਉਂਦੇ ਵੀ ਨਹੀਂ ਵੀ ਸਾਨੂੰ ਕੋਈ ਦੇਖ ਕੇ ਇਹ ਕਵੇ ਵੀ ਉਹ ਕੌਣ ਜਾਂਦਾ, ਇਹ ਕੀ ਕਰਦੇ ਆ, ਉਹ ਕੀ ਕਰਦੇ ਆ ਨਾ।
ਹੂੰ
ਇਹ ਚੀਜ਼ ਸੁਣ ਕੇ ਜਦੋਂ ਸਾਨੂੰ ਕੋਈ ਕੁੜੀਆਂ ਜਿੱਦਾਂ ਅੱਜ ਕੱਲ੍ਹ ਦੇ ਯੰਗ ਜਾਂ ਸਪੈਸ਼ਲੀ ਜਿਨ੍ਹਾਂ ਦੀ ਏਜ ਆ ਪੰਤਾਲੀ ਤੋਂ ਪੰਜਾਹ ਸਾਲ ਤੱਕ ਦੀਆਂ ਵੀ ਹਨਾ, ਉਹ ਵੀ ਸਾਨੂੰ ਦੇਖਦੀਆਂ ਬੜਾ ਵਧੀਆ ਲੱਗਦਾ ਇਦਾਂ ਵੀ ਹਾਏ ਸਾਨੂੰ ਬੀਬੀਆਂ ਆਂਟੀਆਂ ਵੀ ਦੇਖਦੀਆਂ ਵਧੀਆ ਲੱਗਦਾ ਆ
ਜਦੋਂ ਅਸੀਂ ਨਵਾਂ ਨਵਾਂ ਨਾ ਬਣਾਉਣਾ ਸ਼ੁਰੂ ਕੀਤਾ ਸੀਗਾ YouTube ਜਾਂ Instagram ਤੇ, ਉਦੋਂ ਅਸੀਂ ਆਪਾਂ ਕਹਿੰਦੇ ਹੁੰਦੇ ਸੀਗੇ ਵੀ ਸਾਡੇ ਦਸ ਕੁ ਹਜ਼ਾਰ ਫੋਲੋਵਰ ਹੋ ਜਾਣ ਬਹੁਤ ਆ।
ਬਹੁਤ। ਸਹੀ ਗੱਲ,
ਫਿਰ ਬੇ ਗੱਲ ਆਪਾਂ ਵੀਹ ਹਜ਼ਾਰ, ਮੈਂ ਕਹਿੰਦਾ ਇਹ ਵੀ ਇੱਕ ਹੁਣ ਵੀਹ, ਤੀਹ, ਚਾਲੀ, ਹੁਣ ਮਤਲਬ ਸਾਡਾ ਤੁਹਾਡੀ ਬਦੌਲਤ, ਕਿਉਂਕਿ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਇਹਦਾ ਕ੍ਰੈਡਿਟ ਹੈਗਾ ਤੁਹਾਡੇ, ਕਿਉਂਕਿ ਤੁਹਾਨੂੰ ਅਸੀਂ ਵਧੀਆ ਲੱਗਦੇ ਆ, ਸਾਡੀਆਂ ਗੱਲਾਂ ਬਾਤਾਂ ਵਧੀਆ ਲੱਗਦੀਆਂ ਆ, ਕਿਉਂਕਿ ਤੁਹਾਡੇ ਤੋਂ ਬਗੈਰ ਅਸੀਂ ਕੁਛ ਨਹੀਂ ਗਏ।
ਇੰਨੇ ਹੋਏ ਆ ਤੁਹਾਡੇ।
ਐਵੇਂ ਤੁਹਾਨੂੰ ਸਿੱਧੀ ਗੱਲ ਦੱਸੀ ਜਾਈਏ, ਦੇਖਦੇ ਆ ਨਾ ਫੇਰ ਹੀ ਆ ਵੀ ਜਿੱਦਾਂ ਮਾਣ ਤਾਣ ਦਿੰਦੇ ਆ।
ਸਹੀ ਗੱਲ, ਤੁਸੀਂ ਸਾਨੂੰ ਦੇਖਦੇ ਆ ਤੇ ਸਾਨੂੰ ਮਤਲਬ ਮਾਣ ਜਿਹਾ ਹੁੰਦਾ।
ਮੈਂ ਤੁਹਾਨੂੰ ਦੱਸਾਂ, ਬਾਹਰੋਂ ਭੈਣ ਭਰਾ ਬਹੁਤ ਜ਼ਿਆਦਾ ਫੋਨ ਕਰਦੇ ਆ।
ਫੋਨ ਵੀ ਕਰਦੇ ਆ ਬਹੁਤ।
ਮੈਂ ਇੱਕ ਗੱਲ ਹੋਰ ਕਰਦਾ ਹੁੰਦਾ ਵੀ ਕਦੀ ਵੀ ਤੁਹਾਡੇ ਪਿੰਡ 'ਚ ਕੋਈ ਵੀ ਬੰਦਾ ਤਰੱਕੀ ਕਰਦਾ, ਉਹਦੇ ਨਾਲ ਖੜੋ, ਉਹਦੀ ਮਦਦ ਕਰੋ, ਉਹਦੇ ਨਾਲ।
ਹਮ
ਆਪਾਂ ਨੂੰ ਸਮਾਂ ਦਿੰਦਾ ਵੀ ਕਿਹੜੇ ਪਿੰਡ ਦਾ ਵੀ ਉਸ ਪਿੰਡ ਦਾ।
ਆਪਣੇ ਪਿੰਡਾਂ ਦੇ ਵਿੱਚ ਜਿਹੜੀ ਹੈ ਨਾ ਇੱਕ ਜੈਲਸਬਾਜੀ, ਉਹਨੂੰ ਬੰਦ ਹੋਣੀ ਚਾਹੀਦੀ ਆ। ਆਪਣੇ ਪਿੰਡ ਦੀ ਸਪੋਰਟ ਕਰਨ ਲੱਗ ਪਓ, ਆਪਣੇ ਪਿੰਡ ਦੀ ਮਦਦ ਕਰਨ ਲੱਗ ਪਓ। ਜੇ ਕੋਈ ਮਾਤੜ ਵੀ ਆ, ਉਹਨੂੰ ਆਪਣੇ ਨਾਲ ਲਾਓ, ਉਹਦੀ ਮਦਦ ਕਰੋ ਵੀ ਇਹਨੂੰ ਆਪਣੇ ਯਾਰ ਦੋਸਤ ਨੂੰ ਆਪਣੇ ਜੋਗਾ ਕਰ ਲਈਏ ਜਾਂ ਉਹਨੂੰ ਆਪਣੇ ਕਾਬਲ ਕਰ ਲਈਏ, ਹਨਾ।
ਏਦਾਂ ਕੋਈ ਨਹੀਂ ਸੋਚਦਾ, ਸਿਰਫ ਆਪੋ ਪਹਿਲੀ ਗੱਲ ਤਾਂ ਅੱਜ ਕੱਲ ਆਪੋ ਆਪਣਾ ਸਰਦਾ ਮਸੀਂ ਹੈ।
ਵੀ
ਜੇ ਕਿਸੇ ਦਾ ਸਰਦਾ ਵੀ ਉਹ ਵੀ ਮਰੂ ਮਰੂ ਬਹੁਤ ਕਰਦੇ। ਮੈਂ ਦੇਖਿਆ ਹਿਸਾਬ ਕਿਤਾਬ, ਜਿਨ੍ਹਾਂ ਕੋਲ ਚਾਰ ਪੈਸੇ ਹੈਗੇ ਆ ਨਾ, ਉਹ ਵੀ ਰੋਂਦੇ ਆ।
ਮੈਂ ਅੱਜ ਦੀ ਜਨਰੇਸ਼ਨ, ਜਿਹੜੇ ਅੱਜ ਦੇ ਮੁੰਡੇ, ਉਹਨਾਂ ਦਾ ਕਸੂਰ ਨਹੀਂ ਕੱਢਦਾ। ਪਤਾ ਕੀ ਗੱਲ ਆ, ਉਹਨਾਂ ਦਾ ਤਾਂ ਸਾਡਾ ਜਿਹੜੇ ਹੁਣ ਨੱਬੇ ਅੱਸੀ ਪਚਾਸੀ ਦੇ ਲਾਗੇ ਛਾਗੇ ਜੰਮੇ ਆ, ਆਹੋ ਆਪਣੀ ਮੈਂ ਗੱਲ ਕਰਦਾ ਵੀ ਜਿਨ੍ਹਾਂ ਕੁ ਦੀ ਚਾਲੀ ਕੁ ਦੀ ਸਾਲ ਉਮਰ ਹੋਈ ਆ ਤੇ ਜਿਹੜੇ ਦੂਜੇ ਪਾਸੇ ਵੀਹ ਕੁ ਸਾਲਾਂ 'ਚ ਤੁਹਾਡੀ ਮੱਤ ਮਿਲਦੀ ਨਹੀਂ ਗੀ।
ਅੱਸੀ ਦੇ ਲਾਗੇ ਅਸੀਂ ਮਤਲਬ ਉਹ ਵੀ ਆਸੇ। ਹੂੰ
ਸਿੱਧੀ ਗੱਲ ਤੁਹਾਨੂੰ ਦੱਸਾਂ, ਜੇ ਮਤਲਬ ਤੁਹਾਡੀ ਮੱਤ ਮਿਲਣ ਲੱਗ ਪਈ, ਜਿੱਦਾਂ ਮਤਲਬ ਉਸ ਸਮੇਂ ਥੋੜ੍ਹਾ ਜਿਹਾ ਟਾਈਮ ਹੋਰ ਹਿਸਾਬ ਦਾ ਸੀ, ਹੁਣ ਥੋੜ੍ਹਾ ਜਿਹਾ ਟਾਈਮ ਹੋਰ ਹਿਸਾਬ ਦਾ ਹੋ ਗਿਆ, ਗਾਂਹ ਗਾਂਹ ਉਦੋਂ ਵੀ ਹੋਰ ਹਿਸਾਬ ਦਾ ਟਾਈਮ ਹੋਈ ਜਾਣਾ।
ਅੱਗੇ ਅਸੀਂ ਨਾ ਮੇਲਿਆਂ ਤੇ ਜਾਣਾ ਜਾਂ ਮੇਲੇ ਜਾਣਾ ਜਾਂ ਮੱਸਿਆ ਜਾਣਾ, ਤੇ ਸਾਨੂੰ ਹਨਾ ਵੀਹ ਰੁਪਈਏ, ਤੀਹ ਰੁਪਈਏ, ਹੱਦ ਜਾਂ ਪੰਜਾਹ ਰੁਪਈਏ ਵੀ ਮਿਲ ਜਾਂਦੇ ਹੁੰਦੇ ਸੀ ਜਦੋਂ ਸੁਰਤ ਸੰਭਾਲੀ ਆ ਕਹਿ ਲਓ। ਤੇ ਇੰਨਾ ਚਾਅ ਚੜ ਜਾਂਦਾ ਹੁੰਦਾ ਸੀ ਨਾ ਵੀ ਹਾਏ ਸਾਨੂੰ ਪੰਜਾਹ ਰੁਪਈਏ ਮਿਲੇ। ਪੰਜਾਹ ਰੁਪਈਆਂ 'ਚ ਅਸੀਂ ਕਿੰਨਾ ਕੁਛ ਹੀ ਖਰੀਦ ਲੈਣਾ ਤੇ ਨਾਲ ਸਾਡੇ ਕੋਲ ਬਚ ਵੀ ਜਾਣੇ, ਹਨਾ।
ਮੈਨੂੰ ਪੰਜ ਰੁਪਈਏ ਮਿਲਦੇ ਹੁੰਦੇ ਜਿਸ ਸਮੇਂ ਦਾ ਮੈਂ ਆ, ਮੈਨੂੰ ਪੰਜ ਰੁਪਈਏ ਮਿਲਦੇ ਹੁੰਦੇ, ਚਾਅ ਚੜ੍ਹ ਜਾਣਾ।
ਸਮੇਂ ਦਾ ਮੈਂ ਤੁਸੀਂ ਬਹੁਤ ਬੁੱਢੇ ਆ, ਪੰਜ ਰੁਪਏ ਨਿੱਕੇ ਹੁੰਦੇ।
ਬਈ ਅਸੀਂ ਉਦਾਂ ਦੇ ਘਰ ਦੇ ਘਰ ਦਾ ਸਿਸਟਮ ਹੁੰਦਾ ਵੀ ਤੁਸੀਂ ਤਗੜੇ ਘਰੇ ਹੋਵੋਗੇ।
ਹਾਂ ਲੈ ਤਕੜੇ ਨਹੀਂ, ਮੈਂ ਤਾਂ ਹੁਣ ਪਲੱਸ ਟੂ ਦੀ ਗੱਲ ਕਰਦੀ ਉਦੋਂ ਦੀ ਮੈਂ।
ਨਹੀਂ ਬਈ ਉਦੋਂ ਤਾਂ ਨਹੀਂ ਪੰਜਾਹ ਮਿਲਦੇ ਸੀ, ਗੱਪਾਂ ਮਾਰਨ ਦੇ।
ਲੈ ਹਾਏ ਰੱਬਾ,
ਉਸ ਸਮੇਂ 'ਚ ਕਿਹੜੇ ਪੰਜਾਹ ਰੁਪਈਏ ਮਿਲਦੇ ਹੁੰਦੇ ਸੀ?
ਮੇਰੀ ਬੀਬੀ ਮੈਨੂੰ ਪੰਜਾਹ ਰੁਪਈਏ ਦਿੰਦੀ ਹੁੰਦੀ ਸੀ ਜਦੋਂ ਮੈਂ ਕਾਲਜ ਆਉਂਦੀ ਹੁੰਦੀ ਤੇ ਮੈਨੂੰ ਚਾਅ ਚੜਿਆ ਹੁੰਦਾ ਸੀ, ਨਾਲੇ ਸਮੋਸੇ ਵੀ ਖਾ ਲੈਣੇ, ਨਾਲੇ ਬੱਸ ਦਾ ਕਿਰਾਇਆ ਵੀ ਲੈ ਲੈਣਾ, ਨਾਲ ਬਚਾ ਵੀ ਲੈਣੇ। ਇਹ ਮੈਂ ਗੱਲ ਕਰਦੀ ਜਦੋਂ ਛੋਟੇ ਹੁੰਦੇ
ਏਰੀਏ ਦਾ ਵੀ ਪਾਪਾ ਫ਼ਰਕ ਪੈ ਜਾਂਦਾ,
ਹੈਂ,
ਏਰੀਆ,
ਏਰੀਏ ਦਾ ਵੀ ਫ਼ਰਕ,
ਇਹ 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 ਮਾਡਲ ਟਾਊਨ 'ਚ ਰਹਿੰਦੇ ਆ।
ਮੈਂ ਬਾਰਡਰ ਤੇ ਰਹਿੰਦੀ ਨਹੀਂ ਮੈਂ।
ਘੱਟ ਵੱਧ ਪ੍ਰਾਈਜ਼।
ਹਾਏ ਰੱਬਾ, ਦੇਖੀ ਏਦਾਂ ਨਹੀਂ।
ਨਹੀਂ ਵੀ ਇਹ ਨਹੀਂ, ਇਹ ਮਤਲਬ ਸਿਸਟਮ ਹੁੰਦਾ ਇਹ।
ਜਦੋਂ ਅਸੀਂ ਨਿੱਕੇ ਹੁੰਦੇ ਸੀ ਉਦੋਂ ਅਸੀਂ ਦਾਣੇ ਵੇਚ ਕੇ ਕੁਲਫੀਆਂ ਵੀ ਖਾਧੀਆਂ ਜਦੋਂ ਛੋਟੇ ਹੁੰਦੇ ਸੀ। ਇਹ ਮੈਂ ਤੁਹਾਨੂੰ ਗੱਲ ਦੱਸਣ ਡਈ ਹਾਂ ਗਿਆਰਵੀਂ ਦੀ, ਮਤਲਬ ਜਿਹੜੀ ਉਮਰ 'ਚ ਹੁਣ ਹੈਰੀ ਆ, ਇਸ ਉਮਰ ਦੀ ਗੱਲ ਦੱਸਦੀ ਵੀ ਉਦੋਂ ਸਾਨੂੰ ਪੰਜਾਹ ਰੁਪਈਏ ਤੋਂ ਮਿਲਦੇ ਸੀਗੇ।
ਹੂੰ ਮੈਂ ਕਾਲਜ ਵੀ ਜਦੋਂ ਖਾਲਸਾ ਕਾਲਜ ਜਾਂਦਾ ਹੁੰਦਾ, ਉਦੋਂ ਵੀ ਘਰੋਂ ਦਸ ਪੰਦਰਾਂ ਰੁਪਈਏ ਮਿਲ ਜਾਂਦੇ, ਪੰਜ ਕੁ ਰੁਪਈਏ ਹਾਫ ਟਿਕਟ ਲੱਗਦੀ ਹੁੰਦੀ, ਦੋ ਦੋ ਚਾਰ ਚਾਰ ਪੰਜ ਪੰਜ ਰੁਪਈਏ ਲਾ ਕੇ ਅਸੀਂ ਸਮੋਸੇ ਖਾ ਲੈਣੇ ਆ।
ਹਾਂ, ਉਦੋਂ ਸਮੋਸੇ ਵੀ ਪੰਜਾਂ ਦੇ ਦੋ ਆਉਂਦੇ ਹੁੰਦੇ ਸੀ ਹਨਾ, ਢਾਈ ਢਾਈ ਰੁਪਏ ਦਾ।
ਤੇ ਮਤਲਬ ਦੋ ਸਮੋਸੇ ਆ ਜਾਂਦੇ, ਵਧੀਆ ਸੀ ਯਾਰ, ਪੰਦਰਾਂ ਵੀਹ ਰੁਪਈਏ ਵੀ ਜੇਬੀ 'ਚ ਹੋਣੇ ਤੇ ਉਹਦੇ ਫਨ।
ਹੁਣ ਪੱਚੀਆਂ ਦੇ ਦੋ ਹੁੰਦੇ ਆ।
ਇੱਕ ਪਤਾ ਕੀ, ਉਸ ਟਾਈਮ ਜਦੋਂ ਬੰਦਾ ਜਵਾਨ ਹੁੰਦਾ, ਉਹਨੂੰ ਉਦਾਂ ਹੀ ਨਹੀਂ ਫਿਕਰ ਹੁੰਦੀ, ਪਤਾ ਨਹੀਂ ਕੀ ਚੱਕਰ ਆ, ਉੱਡਿਆ ਹੀ ਫਿਰਦਾ ਰਹਿੰਦਾ ਜਵਾਨੀ ਦੇ ਨਸ਼ੇ 'ਚ ਹੀ।
ਟੈਨਸ਼ਨ ਹੀ ਨਹੀਂ ਹੁੰਦੀ, ਉਮਰ ਹੀ ਹੁੰਦੀ ਆ।
ਤੇ ਜਿਹੜੀ ਟੈਨਸ਼ਨ ਪੈਂਦੀ ਆ ਨਾ, ਉਹ ਪੈਂਦੀ ਆ ਚਾਲੀ ਪੰਤਾਲੀ ਤੋਂ ਬਾਅਦ, ਜਦੋਂ ਤੁਸੀਂ ਮਤਲਬ ਆਪਣੇ ਜ਼ਿੰਮੇਵਾਰੀਆਂ, ਤੁਹਾਡੇ ਗਾਂਹ ਨਿੱਕਾ ਨਿਆਣਾ ਹੋ ਜਾਂਦਾ।
ਪੈਂਤੀ ਸਾਲ ਤੋਂ ਬਾਅਦ ਐਸਟੀਮੇਟ ਹਨਾ।
ਹਾਂ, ਜਿੰਨਾ ਚਿਰ ਤੁਹਾਡੇ ਮਾਂ ਪਿਓ ਕਰਦੇ ਆ, ਉਨਾ ਚਿਰ ਤੁਹਾਨੂੰ ਨਹੀਂ ਟੈਨਸ਼ਨ ਪੈਣੀ। ਜਦੋਂ ਤੁਸੀਂ ਕਰਨ ਲੱਗ ਪਏ, ਉਦੋਂ ਤੁਹਾਨੂੰ ਟੈਨਸ਼ਨਾਂ ਪੈ ਜਾਣੀਆਂ। ਸਭ ਤੋਂ ਵੱਡੀ ਬਿਮਾਰੀ ਅੱਜ ਦੇ ਜਿਹੜੀ ਇਸ ਯੁੱਗ ਦੇ ਵਿੱਚ ਆ, ਉਹ ਟੈਨਸ਼ਨ ਦੀ ਆ। ਤੇ ਦੂਜੀ ਬਿਮਾਰੀ ਹੈਗੀ ਆ ਵੀ ਜਿਹੜੀ ਬਿਮਾਰ ਹੋਣ ਦੇ ਰੀਜਨ ਬਣੀ ਜਾਂਦੇ, ਆਪਾਂ ਜਿਹੜੇ ਰੁੱਖ ਰੁੱਖ ਵੱਢੀ ਜਾਂਦੇ ਆ।
ਸਹੀ ਗੱਲ ਆ।
ਹੁਣ ਮੈਂ ਇੱਕ ਗੱਲ ਇਹ ਕਰਨਾ ਚਾਹੁੰਦਾ ਵੀ ਜਿੱਦਾਂ ਹੁਣ ਆਪਾਂ ਨਾ ਸਿੰਬਲ ਚੈੱਕ ਕਰਦੇ, ਜਦੋਂ ਆਪਾਂ ਕੋਈ ਲੋਨ ਲੈਣਾ ਹੋਵੇ ਸਿੰਬਲ ਚੈੱਕ ਕਰਦੇ, ਇੱਕ ਯੋਜਨਾ ਕੱਢਣੀ ਚਾਹੀਦੀ ਪ੍ਰਧਾਨ ਮੰਤਰੀ ਨੂੰ ਵੀ ਪੰਜਾਹ ਪਰਸੈਂਟ ਤੁਹਾਡਾ ਸਿੰਬਲ ਵਧੀਆ ਹੋਣਾ ਜੇ ਤੁਸੀਂ ਪੰਜਾਹ ਰੁੱਖ ਲਾਉਂਗੇ।
ਹੂੰ ਆਹ ਵਧੀਆ ਵਾ।
ਮੈਂ ਕਹਿੰਦਾ ਇਹ ਇੱਕ ਕਰ
ਜਿੰਨੀ ਗਰਮੀ ਵਧੀ ਰੁੱਖ ਤਾਂ ਲਾਉਣੇ ਚਾਹੀਦੇ ਸੀ, ਤਾਂ ਆਪ ਲਾਉਣੇ, ਅਸੀਂ ਵਲੌਗ ਬਣਾਵਾਂਗੇ, ਅਸੀਂ ਸਾਰੇ ਰੁੱਖ ਲਾਵਾਂਗੇ।
ਹੁਣ ਲਾ ਲਓ ਮੇਰਾ ਚਾਰ ਸੌ ਸਿੰਬਲ ਆ, ਮੈਂ ਸਾਢੇ ਚਾਰ ਸੌ ਸਿੰਬਲ ਕਰਨਾ, ਉਹਨੇ ਕਹਿਣਾ ਪੰਜ ਸੌ ਤੁਹਾਨੂੰ ਲੋਨ ਮਿਲਣਾ, ਮੈਨੂੰ ਸੌ ਰੁੱਖ ਲਾਉਣਾ ਪੈਣਾ। ਮੈਂ ਕਿਹਾ ਵੈਸੇ ਪੰਜਾਂ ਲੋਨ ਜਿੰਨੇ ਲੋਕਾਂ ਨੇ ਲਏ ਆ ਸਿੰਬਲ ਸਹੀ ਕਰਨ ਲਈ, ਰੁੱਖ ਹੀ ਰੁੱਖ ਹੋ ਜਾਣੇ ਆ ਤੇ ਦੇਖਿਓ ਕਿੱਦਾਂ ਪਹਿਲਾਂ ਵਾਂਗੂ ਖੁਸ਼ਹਾਲੀ ਹੋ ਜਾਣੀ।
ਲੋਨ ਲੋਨ ਲਈ ਇਹ ਹੋਣਾ ਚਾਹੀਦਾ ਨਾ। ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਲੋਕ ਇਦਾਂ ਦੇ ਆ, ਇਹ ਨਹੀਂ ਵੀ ਜਾਤ ਪਾਤ ਵਾਲੀ ਗੱਲ ਨਹੀਂ, ਸਾਰੇ ਹੀ ਜਿਨ੍ਹਾਂ ਨੇ ਲੋਨ ਲੈ ਕੇ ਆਪਣੇ ਕੰਮ ਸ਼ੁਰੂ ਕੀਤੇ ਆ।
ਹੂੰ
ਸਪੈਸ਼ਲੀ ਇੱਧਰ ਕਈਆਂ ਨੇ ਬਾਹਰ ਜਾਣ ਲਈ ਵੀ ਲਏ ਹੋਣਗੇ, ਇਹ ਵੀ ਨਹੀਂ ਪਤਾ ਹੈਗਾ।
ਇੱਕ ਸਕੀਮ ਏਦਾਂ ਕੱਢ, ਪੰਜਾਹ ਪੰਜਾਹ ਬੂਟੇ ਲੱਗੇ ਜੰਗਲ ਬਣ ਜਾਣਾ। ਤੇ ਇੱਕ ਇਹ ਵੀ ਗੱਲ ਜਿੱਦਾਂ ਹੁਣ ਆਪਾਂ ਹਾਲੇ ਤੇ ਜ਼ਮੀਨਾਂ ਲੈਂਦੇ ਆ, ਹਾਲੇ ਵਧੇ ਆ, ਇੱਕ ਮੋਢੇ ਮਤਲਬ ਖੂੰਜੇ ਜਿਹੇ ਤੇ ਵੀ ਕੋਈ ਰੁੱਖ ਹੁੰਦਾ ਉਹਨੂੰ ਵੀ ਵੱਢ ਦੇਈਦਾ, ਉਹਨੂੰ ਵੀ ਕੱਟ ਦਿੰਦੇ ਵੀ ਉਹ ਖੂੰਜੇ ਜਿਹੇ ਨਾ ਕੀ ਰੱਜ ਜਾਵਾਂਗੇ।
ਸੱਚੀ ਓਦਾਂ ਐ ਨੀ ਪੱਧਰੇ ਹੀ ਖੱਤੇ ਕਰੀ ਜਾਂਦੇ ਆ ਵੀ ਖੱਤਿਆਂ 'ਚ ਜੇ ਹੈਗੇ ਆ।
ਹੁਣ ਸਾਡੇ ਹੁੰਦਿਆਂ ਹੁੰਦਿਆਂ ਮੈਂ ਆਪਣੀ ਸੁਰਤ ਦੇ ਵਿੱਚ ਦੇਖਿਆ ਕਿੱਡੇ ਕਿੱਡੇ ਮਿੱਟੀ ਦੇ ਟਿੱਬੇ ਲੱਗੇ ਹੁੰਦੇ ਸੀ, ਬਹੁਤ ਮਤਲਬ ਏਦਾਂ ਨਾ।
ਹੂੰ ਆਹੋ ਨਾ, ਆਪਣੇ ਵੀ ਇੱਧਰ ਖੂਹਾਂ ਦਾ।
ਤੇ ਕਹਿੰਦੇ ਹੁਣ ਮਿੱਟੀ ਮੁੱਲ ਵਿਕਣ ਡਈ, ਅਸੀਂ ਆਪ ਖੁਦ ਮਾਰੂ ਵਾਲਾ ਇੱਕ ਕਿੱਲਾ ਸੀਗਾ ਤੇ ਮਿੱਟੀ ਪੈਸੇ ਕੋਲੋਂ ਦੇ ਕੇ ਚੁਕਾਈ ਸੀ। ਤੇ ਅੱਜ ਕੱਲ੍ਹ ਦੇਖ ਲਓ ਕਿੱਦਾਂ ਮਿੱਟੀ ਵਿਕਣ ਡਈ ਆ, ਲੋਕੀ ਖੱਤਿਆਂ 'ਚੋਂ ਪਟਾਈ ਜਾਂਦੇ ਆ।
ਹੂੰ ਸੱਚੀ ਆ।
ਤੇ ਰੁੱਖ ਵੀ ਦੇਖ ਲਓ, ਮੈਂ ਇਹ ਕਹਿੰਦਾ ਵੀ ਰੁੱਖ ਇਦਾਂ ਦੀ ਕੋਈ ਯੋਜਨਾ ਬਣਨਾ ਚਾਹੀਦੀ, ਰੁੱਖ ਵੀ ਜਰਾ ਵਧੀਆ ਮਤਲਬ ਲੱਗਣੇ ਚਾਹੀਦੇ ਐਨ ਘੈਂਟ ਜਿਹਾ ਹਨਾ। ਉਹਦੇ ਨਾਲ ਜਿਹੜੀ ਆ ਗਰਮੀ ਪੈਂਦੀ ਆ।
ਹੂੰ ਜਿਹੜੀ ਛਾਂ, ਹੁਣ ਨਿੰਮ ਨਹੀਂ ਦੇਖੀ ਕਦੀ, ਨਿੰਮ ਦਾ ਬੂਟਾ ਤਾਂ ਮੈਂ ਕਦੇ ਦੇਖਿਆ ਹੀ ਨਹੀਂ ਜਿੰਨੇ ਹੁਣ।
ਮੈਂ ਅੱਜ ਮੇਲੇ ਤੇ ਗਿਆ, ਮੇਰਾ ਇੰਨਾ ਮੰਦਾ ਹਾਲ ਹੋਇਆ ਗਰਮੀ 'ਚ ਏਸੀ 'ਚ ਭੱਜਾਂ, ਉਹ ਕਿੱਥੇ ਮੈਂ ਦਸ ਬਾਰਾਂ ਪਸ਼ੂ ਆ ਪਿਛਲੇ ਦੋ ਤਿੰਨ ਸਾਲ ਕਿੰਨੀ ਗਰਮੀ ਦੇ ਵਿੱਚ ਹਨਾ, ਮਤਲਬ ਪਸ਼ੂ ਦਾ ਮਤਲਬ ਜਰੀ ਇਹ ਸਰੀਰ ਹੁੰਦਾ ਜਿਹੜਾ ਹਨਾ।
ਉਹ ਸਹੀ ਗੱਲ ਆ, ਉਹ ਤਾਂ ਰੁੱਖ ਹੀ ਹੈ ਨਹੀਂ ਆਲੇ ਦੁਆਲੇ ਵੀ ਕਿਤੇ ਖੜਨ ਨੂੰ ਵੀ ਬਾਹਲਾ।
ਤੂੰ ਰੁੱਖ ਰੁੱਖ ਜਾ ਖੜਾ, ਰੁੱਖ ਹੀ ਰੁੱਖ ਕਣ ਕਰੀ ਜਾਨੀ, ਹੋਰ ਟੋਪਿਕ ਵੀ ਛੇੜ ਲਾ, ਹਾਂ ਤੂੰ ਹੁਣੇ ਲਾ ਦੇਣੇ ਰੁੱਖ।
ਅੱਛਾ ਚੱਲ ਠੀਕ ਹੈ।
ਮਤਲਬ ਲਾ ਲਓ ਵੀ ਐ ਕਦੇ ਚੇਤਾ ਭੁਲਾ ਦਿੰਦੀ, ਜਦੋਂ ਕੋਈ ਗੱਲ ਜੀ ਬਣਨ ਲੱਗਦੀ ਉਦੋਂ ਇਹਦਾ ਕੰਮ ਇਹ ਹੁੰਦਾ।
ਉਹ ਜਦੋਂ ਗਰਮੀ ਆਈ ਤੁਹਾਨੂੰ ਵੀ ਉੱਥੇ ਤੁਹਾਡਾ ਏਸੀ 'ਚ ਭੱਜਣ ਨੂੰ ਜੀ ਕੀਤਾ, ਤੁਸੀਂ ਦਸ ਬਾਰਾਂ ਰੁੱਖ ਚੁਕਾਂਦੇ।
ਆਹੋ ਗਰਮੀ ਲੱਗੀ ਆ ਜਿੱਦਾਂ ਮੈਂ ਉਹ ਕਹਿੰਦਾ ਦਸ ਪਸ਼ੂ ਹੋਣ ਜਾਂ ਕਿੱਦਾਂ ਗਰਮੀ ਦੇ ਵਿੱਚ ਰੱਖੀਏ, ਕੋਈ ਗਰਮੀ ਗੁਰਮੀ ਘ ਵੱਧ ਘੱਟ ਹੀ ਲੱਗਦੀ। ਮਤਲਬ ਸਰੀਰ ਆ, ਇਹਨੂੰ ਜਿੰਨਾ ਮਰਜ਼ੀ ਤੁਸੀਂ ਨਿਠੱਲਾ ਕਰ ਲਓ, ਪਰ ਜਿੰਨੀ ਮਿਹਨਤ ਕਰੋਗੇ ਥੋੜਾ ਬਾਹਲਾ ਸਰੀਰ ਨੂੰ ਵਰਤੋਂਗੇ ਉਨਾ ਹੀ ਇਹਨੇ ਚੱਲੀ ਜਾਣਾ।
ਹੂੰ
ਵੀ ਇੱਕ ਮਸ਼ੀਨਰੀ ਵਾਂਗੂ ਆ ਵੀ ਜਿੰਨਾ ਕੰਮ ਕਰੋਗੇ ਉਨਾ ਹੀ ਸਰੀਰ ਰੈਲਾ ਰੂਲਾ ਹੋਈ ਜਾਣਾ ਹਨਾ। ਤੇ ਜਿੰਨਾ ਆਪਾਂ ਪੈਰ ਹੈ ਗੋਡੇ ਵਾਡੇ ਜਿੱਡੇ ਜੁੱਡੇ ਹੋਈ ਜਾਣਾ, ਸਰੀਰ ਮਤਲਬ ਹੋਈ ਜਾਣੇ ਸੈਟਮ। ਆਪਣੀਆਂ ਸਿੱਧੀਆਂ ਗੱਲਾਂ ਹੁੰਦੀਆਂ, ਸਿੱਧੀ ਗੱਲ। ਇੱਕ ਗੱਲ ਹੋਰ ਵੀਰ, ਕੋਈ ਗੁੱਸਾ ਨਾ ਕਰਿਓ, ਕਈ ਵੀਰ ਮੈਨੂੰ ਕਹਿੰਦੇ ਰਹਿੰਦੇ ਮੇਰਾ ਵੀਰ ਨਾਂ ਲੈ ਦੀ, ਨਾਂ ਲੈ ਦੀ, ਨਾਂ ਲੈ ਦੀ, ਵੀ ਮੈਨੂੰ ਨੀਗਾ ਚੇਤਾ ਰਹਿੰਦਾ, ਕੋਈ ਦਿਮਾਗ ਹੀ ਇਦਾਂ ਦੇ ਹੋਏ ਆ ਕਿ ਨਹੀਂ ਨਹੀਂ ਚੇਤਾ ਰਹਿੰਦਾ ਕਈਆਂ ਗੱਲਾਂ ਦਾ ਵੀਰਾਂ ਦਾ ਨਾਮ।
ਹੂੰ
ਉਹ ਮੇਰਾ ਵੀਰ ਕੋਈ ਗੁੱਸਾ ਨਾ ਕਰਿਓ, ਤੇ ਕਿਸੇ ਟਾਈਮ ਵਿਹਲੇ ਟਾਈਮ ਜ਼ਰੂਰ ਉਹ ਬਲੌਗ ਆਪਾਂ ਬਣਾਵਾਂਗੇ ਸਾਰੇ ਵੀਰਾਂ ਦਾ। ਮੈਨੂੰ ਉਦਾਂ ਹੀ ਪਤਾ ਯਾਰ, ਤੁਸੀਂ ਉਦਾਂ ਹੀ ਤੇ ਪ੍ਰੇਮ ਕਰਦੇ ਆ, ਪੂਰਾ ਸਤਿਕਾਰ ਕਰਦੇ ਆ, ਗੱਲ ਖਤਮ ਹਨਾ। ਤੇ ਬਲੌਗਾਂ ਨੂੰ ਵੀ ਵੱਧ ਤੌਰ ਕੇ ਜਰਾ ਸ਼ੇਅਰ ਕਰ ਦਿਆ ਕਰੋ ਦੱਬ ਕੇ।
ਸਹੀ।
ਦਸ ਮਿੰਟ ਜੇ ਨਹੀਂ ਵੀ ਵਧੀਆ ਲੱਗਦੇ ਹੁੰਦੇ ਤੇ ਚੱਲਦੇ ਛੱਡ ਦਈਦੇ ਹੁੰਦੇ ਆ। ਮੈਂ ਹੋਰ ਕੰਮ ਕਰੀ ਜਾ, ਮੈਂ ਬਲੌਗ sangha ਵਿਊ ਮਤਲਬ ਦਵੋ।
ਹਾਂ, ਵਿਊ ਦੋ ਵਿਊ, ਗੱਲਾਂ ਸੁਣੀ ਜਾਓ। ਅਸੀਂ ਕਿਹੜਾ ਇੱਥੇ ਮਤਲਬ ਕੋਈ
ਗੱਲ ਵਿਊ ਦੀ ਆ ਵੀ ਪਤਾ ਕੀ ਗੱਲ ਆ, ਵਿਊ ਆਊਗਾ ਤਾਂ ਕੋਈ ਪੈਸਾ ਆਉਣਾ, ਨਹੀਂ ਤੇ ਨਹੀਂ ਆਉਣਾ। ਸਹੀ ਗੱਲ ਆ। ਇਹ ਉਦਾਂ ਮਤਲਬ ਤੁਸੀਂ ਦੇਖੋਗੇ ਤਾਂ ਫੇਰ ਹੀ ਅਸੀਂ ਮੈਨੇ ਪਤਾ ਦਸ ਮਿੰਟ ਚੱਲਦਾ ਵੀ ਛੱਡ ਦੇ, ਆਪ ਨਹਾਉਣ ਚੱਲ ਜੇ, ਕੋਈ ਗੱਲ ਨਹੀਂ, ਵਿਊ ਆ ਗਿਆ, ਗੱਲ ਖਤਮ ਹੈ।
ਹਾਂ ਪੈਸੇ ਤੁਸੀਂ ਬਣਾਉਣੇ, ਹੁਣ ਤੁਸੀਂ ਦੇਖੋਗੇ ਸਾਡੀਆਂ ਵੀਡੀਓ। ਚਲੋ ਸੁਣੇ ਨਾ ਸਾਨੂੰ ਹਨਾ, ਆ ਜਿੰਨਾ ਆਪਾਂ ਜ਼ੋਰ ਲਾਉਣ ਡਏ ਆ, ਟੌਪਿਕ ਲੈਣ ਡਏ ਆ, ਗੱਲ ਕਰਦੇ ਪਏ ਆ,
ਗੱਲ ਤੇ ਵਿਊ ਦੀ ਆ ਸਾਰੇ ਯਾਰ। ਮੈਂ ਤੈਨੂੰ ਸਹੀ ਗੱਲ, ਸਿਸਟਮ ਵਿਊ ਦਾ, ਵਿਊ ਦਾ ਚੱਕਰ ਆ।
ਚੱਕਰ ਸਾਰਾ ਵਿਊ ਦਾ ਆ।
ਤੁਸੀਂ ਬਸ ਦੇਖਣਾ, ਸ਼ੇਅਰ ਕਰ ਦੇਣਾ ਜੇ ਤੁਹਾਨੂੰ ਵਧੀਆ ਗੱਲ ਲੱਗੂ, ਨਹੀਂ ਵਧੀਆ ਗੱਲ ਤਾਂ ਨਾ ਕਰੋ।
ਕਮੈਂਟ ਕਰ ਦਿਆ ਕਰੋ ਵਧੀਆ ਜਿਹਾ, ਜੇ ਵਧੀਆ ਲੱਗ।
ਨਾਲੇ ਸਾਨੂੰ ਦੱਸਿਆ ਕਰੋ ਨਵੇਂ ਨਵੇਂ ਵੀ ਕਿੱਦਾਂ ਬਣਾਈਏ ਬਲੌਗ, ਕੀ ਸਿਸਟਮ ਆ ਨਾ। ਇੱਕ ਤਾਂ ਪਤਾ ਹੀ ਗੱਲ ਹੁਣ ਕੰਮਾਂ ਕਰ, ਇੱਕ ਤਾਂ ਕਈਆਂ ਨੇ ਹੁਣ ਸਾਰੇ। ਅੱਜ ਮੈਂ ਇੱਕ ਮੇਨ ਗੱਲ ਤੁਹਾਨੂੰ ਦੱਸਣ ਲੱਗਾ, ਜਿਹੜੀ ਗੱਲ ਤੋਂ ਮਤਲਬ ਅਸੀਂ ਪੌੜੀ ਸਟੈਪ ਬਾਈ ਸਟੈਪ ਚੜ੍ਹਦੇ ਆ, ਇੱਕਦਮ ਕਾਹਤੋਂ ਨਹੀਂ ਚੜ੍ਹਦੇ, ਉਹਦਾ ਰੀਜਨ ਪਤਾ ਕੀ ਆ? ਮੈਂ ਕਈ ਵੀਡੀਓ ਇਦਾਂ ਦੀਆਂ ਦੇਖੀਆਂ ਜਿਹਦੇ ਵਿੱਚ ਘਰ ਵਾਲੇ ਪੱਗ ਵਾਲੇ ਆ ਤੇ ਜਨਾਨੀਆਂ ਉੱਚੀਆਂ ਬੋਲ ਬੋਲ ਵੀਡੀਓ ਦੇ ਵਿੱਚ ਥੱਪੜ ਮਾਰਨ ਡਈਆਂ ਆਪਣੇ ਘਰ ਵਾਲਿਆਂ ਦੇ।
ਹੂੰ ਇੱਕ ਲਿਮਟ ਹੋਣੀ ਚਾਹੀਦੀ।
ਭਾਵੇਂ ਫੇਮਸ ਹੋਣਗੇ, ਭਾਵੇਂ ਜੋ ਮਰਜ਼ੀ ਉਹ ਬਣਾ ਲੈਣ, ਭਾਵੇਂ ਕੋਈ ਮਰਜ਼ੀ ਇੱਕ ਭਾਵੇਂ ਵੀਡੀਓ ਬਣਾਉਂਦੇ ਆ, ਆਪਣੇ ਘਰ ਵਾਲੇ ਦੇ ਥੱਪੜ ਮਾਰਨਾ, ਕੰਜਰਾ ਕਹਿਣਾ, ਕੁੱਤਿਆ ਕਹਿਣਾ, ਸਾਡੀ ਹਰ ਇੱਕ ਵੀਡੀਓ 'ਚ ਦੇਖ ਲਈਓ, ਅਸੀਂ ਰਿਸਪੈਕਟ ਨਾਲ ਹੀ ਬੋਲੀਦਾ ਆ। ਨਾ ਕਦੀ ਇਦਾਂ ਕਿਹਾ ਵੀ ਕੁੱਤਿਆ, ਕੰਜਰਿਆ, ਹਰਾਮਜ਼ਾਦਿਆ, ਨਾ ਥੱਪੜ ਇਹਨੇ ਕਦੀ ਇਦਾਂ ਕੋਈ ਮੇਰੇ ਮਾਰਿਆ, ਨਾ ਕੁਛ ਗੱਲ।
ਨਹੀਂ, ਏਦਾਂ ਦੀਆਂ ਗੱਲਾਂ ਨਹੀਂ, ਨਹੀਂ ਕਦੇ ਹਾਲੇ ਏਦਾਂ ਜ਼ਰੂਰ ਕਰ ਦਈਦਾ,
ਹਾਂ, ਉਹ ਵੀ ਮਤਲਬ ਨਾ ਕੋਈ ਥੱਪੜ ਮਾਰਿਆ, ਨਾ ਕੁਛ ਗੱਲ ਕੀਤੀ।
ਏਦਾਂ ਦਾ ਨਹੀਂ।
ਮੈਂ ਦੇਖਿਆ ਕਈਆਂ ਦੇ ਕਹਿੰਦੇ ਵੀ ਨਹੀਂ।
ਇਹ ਵਿਊ ਲੈਣ ਦੇ ਚੱਕਰ ਵਿੱਚ ਤੁਸੀਂ ਆਪਣੀ ਕਿੰਨੀ ਸੈਲਫ ਰਿਸਪੈਕਟ, ਬੰਦਾ ਹਸਬੈਂਡ ਦੀ ਕਿੰਨੀ ਮਤਲਬ ਬੇਇੱਜ਼ਤੀ ਹੁੰਦੀ ਆ।
ਬਾਕੀ ਜਿਹੜੇ ਭਰਾ ਫੈਮਲੀਆਂ ਵਾਲੇ ਅੱਜ ਸਾਨੂੰ, ਅੱਜ ਮੈਨੂੰ ਹੁਣ ਵੀਰ ਦਾ ਚੇਤਾ ਨਹੀਂ ਜੇ ਭੁੱਲ ਗਿਆ ਆ, ਵੀਰ ਅਖਬਾਰ ਦੇ ਵਿੱਚ ਲੱਗਾ ਆ, ਉਹਨਾਂ ਦੇ ਬੇਟੇ ਦਾ ਜਨਮ ਦਿਨ ਆ।
ਇਹ ਨਹੀਂ ਵੀ ਉਹਨਾਂ ਦੀ, ਸਾਡੀ।
ਮੈਨੂੰ ਸਵੇਰੇ ਫੋਨ ਆਇਆ, ਕਹਿੰਦਾ ਤੁਹਾਡੇ ਕੋਲ ਵਿਸ਼ ਕਰਾਉਣਾ ਮੈਂ ਆਪਣੇ ਬੇਟੇ ਨੂੰ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਹੋਰ ਕਿਆ, ਕਹਿੰਦਾ ਮੈਂ ਤੁਹਾਡੀਆਂ ਵੀਡੀਓ ਦੇਖਦਾ ਵੀ ਮੈਨੂੰ ਤੁਹਾਡੀ ਵੀਡੀਓ ਵਧੀਆ ਲੱਗਦੀਆਂ ਵੀ ਪਰਿਵਾਰ 'ਚ ਦੇਖਣ ਵਾਲੀਆਂ, ਤੁਹਾਡੇ ਕੋਲ ਕਰਾਉਣਾ। ਕਹਿੰਦਾ ਨਹੀਂ ਤਾਂ ਮੈਂ ਹੋਰ ਕਿਸੇ ਤੋਂ ਵੀ ਕਰਾ ਸਕਦਾ ਸੀ, ਪਰ ਮੈਂ ਕਹਿੰਦਾ ਉਦਾਂ ਦੇ ਬੰਦੇ ਤੋਂ ਨਹੀਂ ਕਰਾਉਣਾ। ਹੁਣ ਸਾਰਿਆਂ ਦੇ ਦੇਖ ਲਓ ਤੁਸੀਂ, ਜਿਹਦਾ ਕਿਹਦਾ ਮਰਜੀ, ਕੋਈ ਥੱਪੜ ਮਾਰਨ ਡਿਆ ਘਰ ਵਾਲੇ ਦੇ, ਕੋਈ ਬਦਤਮੀਜੀ ਨਾਲ ਬੋਲਣ ਡਿਆ, ਕੋਈ ਸੱਸ ਸਹੁਰੇ ਨੂੰ ਮਾੜਾ ਕਹਿਣ ਡਿਆ, ਕੋਈ ਕੁਛ ਕਰਨ ਡਿਆ, ਉਹ ਭਾਵੇਂ ਜੋ ਮਰਜੀ ਆ ਯਾਰ, ਰਿਐਲਿਟੀ 'ਚ ਤਾਂ ਪਤਾ ਹੀ ਆ। ਹੁਣ ਥੱਲੇ ਕਮੈਂਟਾਂ ਦੀ ਝੜੀ ਲੱਗੀ ਹੁੰਦੀ ਆ ਵੀ ਤੂੰ ਆਪਣੇ ਘਰ ਵਾਲੇ ਦੇ ਜਮਾਂ ਮਤਲਬ ਥੱਪੜ ਮਾਰਨ ਡਈ ਆ, ਤੂੰ ਬੋਲਣ ਦੀ ਅਕਲ ਕਿੱਦਾਂ ਦੀ ਆ, ਉਹ ਆ ਉਹ ਆ।
ਹੂੰ
ਤੇ ਬਾਬੇ ਦੀ ਮਿਹਰ ਆ, ਤੁਹਾਡਾ ਪਿਆਰ ਆ ਵੀ ਆਪਾਂ ਨੂੰ ਕਮੈਂਟ ਵੀ ਸਾਰੇ ਵਧੀਆ ਆਉਂਦੇ ਆ।
ਹੂੰ
ਤੇ ਇਦਾਂ ਹੀ ਬਣਾਈ ਰੱਖਿਓ ਪਿਆਰ। ਇਦਾਂ ਹੀ ਆਪਾਂ ਇੱਕਦਮ ਤਾਂਹ ਨੂੰ ਛਾਲ ਮਾਰ ਕੇ ਥੱਲੇ ਨਹੀਂ ਡਿੱਗਣਾ, ਆਪਾਂ ਹੌਲੀ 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 ਬਾਬੇ ਦੀ ਕਿਰਪਾ ਨਾਲ ਤਾਂ ਜਾਣਾ ਆ। ਵੀ ਤਾਂ ਮਤਲਬ ਇਹ ਵੀ ਆ ਵੀ ਜੇ ਸਾਡੇ ਮਤਲਬ ਇਹ ਇਕੱਲਾ ਨਹੀਂ ਵੀ ਆਪਾਂ ਚੜ੍ਹਾਈ ਕਰਨੀ, ਆਪਾਂ ਤੁਹਾਡੇ ਦਿਲਾਂ 'ਚ ਥਾਂ ਵੀ ਬਣਾਉਣੀ ਆ, ਠੀਕ ਆ ਨਾ।
ਹਮ।
ਇਸ ਲਈ ਕਈ ਵੇਲੇ ਤਾਂ ਮੈਂ ਸਿਆਣੀਆਂ ਜਿਹੀਆਂ ਗੱਲਾਂ ਕਰ ਜਾਂਦਾ, ਮੈਨੂੰ ਆਪ ਨੂੰ ਜ਼ਿਆਦਾ ਆਹ ਕਿੱਥੋਂ ਗੱਲ ਆਈ ਆ, ਕਿੱਥੋਂ ਗੱਲ ਆਏ, ਮੈਨੂੰ ਆਪ ਨੂੰ ਵੀ ਕਦੀ ਲੱਗਣਾ ਕਿੱਥੋਂ।
ਮੈਨੂੰ ਲੱਗਦਾ ਇੰਨਾ ਸਿਆਣੇ ਕਿੱਥੋਂ ਸਿਆਣੇ ਹੋਏ, ਇੰਨੀ ਇੰਨੀਆਂ ਗੱਲਾਂ ਮੈਨੂੰ ਤਾਂ ਸਮਝ ਏਦਾਂ ਕਦੀ ਓਦਾਂ ਵੀ ਕਹਿ ਲਿਆ ਕਰੋ। ਨਹੀਂ, ਤੁਸੀਂ ਵੀਡੀਓ 'ਚ ਬੜੀਆਂ ਏਦਾਂ ਗੱਲਾਂ ਸਿਆਣੀਆਂ ਸੀ ਨਾ, ਉਦਾਂ ਵੀ ਕਰ ਲਿਆ ਕਰੋ ਸਿਆਣੀਆਂ ਗੱਲਾਂ।
ਉਹ ਸਿਆਣੀਆਂ ਗੱਲਾਂ ਉਹ ਤਾਂ ਉਹ ਤਾਂ ਅਮਲ ਕਰਦੇ ਆ, ਸੁਣਦੇ ਆ, ਕੋਈ ਸਮਝਦੇ ਆ, ਤੇ ਤੇਰਾ ਤਾਂ ਕੋਈ ਫਾਇਦਾ ਹੀ ਨਹੀਂ, ਭਾਵੇਂ ਤੇਰੇ ਨਾਲ ਤੇ ਸੌ ਸਿਆਣੀਆਂ ਕਰ ਲਓ, ਕੋਈ ਫਾਇਦਾ ਨਹੀਂਗਾ, ਮੱਥਾ ਭੰਨਣਾ ਹੀ ਆ।
ਹਾਂ ਹਾਂ ਹਾਂ। ਲੈ ਹਾਏ ਨਾ ਕੀ ਗੱਲ ਮੈਂ ਹਾਂ ਲੈ ਆਹ ਦੇਖ ਲੈ।
ਉਹ ਸੱਚ ਮੈਨੂੰ ਅੱਜ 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 ਮੈਂ ਇੱਕ ਹੋਰ ਤੇਰੀ ਵੀ ਸਿਫਤ ਕਈਆਂ ਨੇ ਕੀਤੀ ਵੀ ਬਲੌਗ, ਪਿਛਲੇ ਬਲੌਗ 'ਚ ਵੀ ਭਾਜੀ ਬਹੁਤ ਗੱਲ ਲੰਮੀ ਲੈ ਜਾਂਦਾ ਆ, ਵੀ ਜ਼ਿਆਦਾਤਰ ਭਾਬੀ ਜੀ ਭੈਣ ਜੀ ਤੁਸੀਂ ਬੋਲਿਆ ਕਰੋ, ਤੁਸੀਂ ਮੇਨ ਟੌਪਿਕ ਤੇ ਗੱਲ ਕਰਦੇ ਆ।
ਹਮ। ਅੱਛਾ।
ਹੋਈ ਆ ਨਾ ਗੱਲ ਭਾਈ?
ਹੋਈ।
ਵੀ ਜੇ ਤੁਹਾਨੂੰ ਮੈਂ ਨਹੀਂ ਵਧੀਆ ਲੱਗਦਾ ਬੋਲਦਾ, ਮੈਂ ਬੋਲਿਆ ਹੀ ਨਹੀਂ ਕਰਨਾ,
ਨਹੀਂ, ਇਹਨਾਂ ਨੇ ਪਹਿਲਾਂ ਕਿਹਾ, ਉਹ ਕਹਿੰਦਾ ਗੁੱਸਾ ਨਾ ਕਰਿਓ, ਇਹਨਾਂ ਨੇ ਗੁੱਸਾ ਕਰ ਲਿਆ ਹੈ, ਲੱਗਦਾ ਨਾ ਕਿਹਦੇ ਤੇ ਗੁੱਸਾ ਕਰ ਲਿਆ।
ਗੁੱਸਾ ਨਹੀਂ ਕਰ ਲਿਆ। ਹੁਣ ਮੈਂ ਇੱਕ ਗੱਲ ਹੋਰ ਸੁਣਿਓ, ਜੇ ਮੈਂ ਇਹਨੂੰ ਬੋਲਣ ਲਾਤਾ, ਅੱਜ ਕੱਲ ਦਾ ਮਾਹੌਲ ਪਤਾ ਕੀ ਗੱਲ ਆ ਪਿਆ, ਲੈ ਵਿਊ ਦੇ ਚੱਕਰ ਨੂੰ ਘਰ ਵਾਲੀ ਨੂੰ ਮੂਹਰੇ ਕਰਤਾ, ਘਰ ਵਾਲੀ ਬੋਲਣ ਡਈ ਆ।
ਆਹੋ, ਕਹਿਣਾ ਜਨਾਨੀ ਮੂਹਰੇ ਬੋਲਣ ਬੋਲਦੀ ਆ। ਹਾਂ,
ਉਹ ਭਰਾਵਾ ਜਿੱਦਾਂ ਮਾੜਾ ਮੋਟਾ ਹੈਗਾ ਇਦਾਂ ਹੀ ਮਾੜਾ ਜਿਹਾ ਚੱਲਣ ਦਿਓ।
ਚੱਲਣ ਦੋ।
ਇਹਨੇ ਹੁਣ ਬਾਹਲੇ ਬਲੌਗ ਬਣਾਉਣ ਲੱਗ ਪਈ, ਗੱਲਾਂ ਬਾਤੀ ਕਰਨ ਲੱਗ ਪਈ ਜਾਂ ਕੋਈ ਗੱਲ ਮਿਲ ਲੈ, ਹੁਣ ਵਿਊ ਕਰਕੇ ਆਪਣੇ ਘਰ ਵਾਲੀ ਮੂਹਰੇ ਕਰਤੀ ਆ ਹਨਾ।
ਸਹੀ ਗੱਲ ਆ।
ਨਹੀਂ ਇਦਾਂ ਦਾ ਕੰਮ ਨਹੀਂ ਕਰਨਾ, ਨਾ ਸੋਹਣਾ ਲੱਗਦਾ ਨਾ ਸ਼ੋਭਾ ਦਿੰਦਾ। ਤੇ
ਜਿੰਨਾ ਕੁ ਵੀ ਅਸੀਂ ਇੱਕ ਦੂਜੇ ਨਾਲ ਜਿੰਨੀ ਵੀ ਗੱਲ ਕਰਦੇ ਆ, ਬਸ ਇਹੀ ਸਾਡੀ ਲਿਮਿਟ ਰਹੂਗੀ। ਹਾਂਜੀ, ਕਿਤੇ ਵੱਧ ਘੱਟ ਵੀ ਹੋ ਜਿਆ ਕਰਨੀ, ਇਹ ਨਹੀਂ ਗੱਲ ਹੈਗੀ, ਹੈ ਨਾ ਵੀ।
ਹਾਂ ਉਹੀ ਗੱਲ ਆ। ਤੇ ਗੱਲ ਹੁਣ ਇਦਾਂ ਆ ਵੀ ਜਿੱਦਾਂ ਹੁਣ ਬੋਲ ਮਤਲਬ ਗਾਣਿਆਂ ਗੁਣਿਆਂ ਤੇ ਹੁਣ ਥੋੜੀਆਂ ਵੀਡੀਓ ਅਸੀਂ ਜ਼ਿਆਦੀਆਂ ਬਣਾਉਂਦੇ ਹਾਂ। ਹੁਣ ਮੈਨੂੰ ਕਈ ਵੀਰ ਕਹਿੰਦੇ ਹੁੰਦੇ ਵੀ ਬੋਲਣ ਵਾਲੀਆਂ ਵੀਡੀਓ ਘੱਟ ਬਣਾਉਂਦੇ ਤੁਸੀਂ ਹਨਾ, ਪਰ ਹੁਣ ਕੋਸ਼ਿਸ਼ ਕਰਿਆ ਕਰਨੀ ਵੀ ਬੋਲਣ ਵਾਲੀਆਂ ਵੀ ਉਹਨਾਂ 'ਚ ਅੱਗੇ ਜਿੱਦਾਂ ਵਧੀਆ ਹਾਸ ਰਸ ਜਿਹਾ ਹੁੰਦਾ ਸੀਗਾ ਵੀ ਮਤਲਬ ਲੋਕੀ
ਹਮ। ਵਧੀਆ। ਪਤਾ ਕੀ ਗੱਲ, ਉਦੋਂ ਅਸੀਂ ਖੂਹ ਤੇ ਹੁੰਦੇ ਸੀਗੇ, ਜਿੱਦਾਂ ਇਹਨਾਂ ਨੇ ਖੂਹ ਤੇ ਚੱਲ ਜਾਣਾ, ਮੈਂ ਦੁਕਾਨੋਂ ਸਾਢੇ ਚਾਰ, ਚਾਰ ਸਾਢੇ ਚਾਰ ਮੈਂ ਖੂਹ ਨੂੰ ਚੱਲ ਜਾਣਾ। ਅਸੀਂ ਉੱਥੇ ਬੈਠ ਕੇ ਜਿੱਦਾਂ ਪਤਾ ਨਹੀਂ ਕੰਮ ਕਰਦੇ ਕਰਦੇ ਹੀ ਉੱਥੇ ਮੱਝ ਨੂੰ ਇੱਧਰ ਲੈ ਜਾਓ, ਉੱਧਰ ਲੈ ਜਾਓ, ਕੰਟੈਂਟ ਕੋਈ ਨਾ ਕੋਈ ਲੱਭ ਜਾਂਦਾ ਸੀਗਾ।
ਕੰਟੈਂਟ ਬਣ ਜਾਂਦਾ ਸੀ, ਕੋਈ ਨਾ ਕੋਈ ਨਾ ਕੋਈ ਨਾ ਲੱਭ ਜਾਂਦਾ ਸੀ ਕੰਮ ਕਰਦੇ।
ਫੇਰ ਅਸੀਂ ਵੀਡੀਓ ਬਣਾਉਂਦੇ ਹੁੰਦੇ ਸੀਗੇ। ਹੁਣ ਇਹ ਆਪਣੀ ਦੁਕਾਨ ਤੇ, ਮੈਂ ਆਪਣੀ ਦੁਕਾਨ ਤੇ, ਮਤਲਬ।
ਹੁਣ ਤੇ ਉਹ ਸਾਹਿਬ ਕਹਿੰਦੇ ਹੁੰਦੇ ਆਹ ਦੇਖੋ ਇਹਦੀ ਬਣਾਈ ਆ ਇਦਾਂ। ਮੈਨੂੰ ਕਿਸੇ ਦੀ, ਮੈਨੂੰ ਹੁੰਦਾ ਮੈਂ ਆਪਣੀ ਬਣਾਵਾਂ ਜ਼ਿਆਦਾਤਰ, ਮੈਂ ਕਿਸੇ ਦੀ ਕਾਪੀ ਕਰਕੇ ਨਾ ਬਣਾਵਾਂ ਹਨਾ।
ਹਮ।
ਵੀ ਕਾਪੀ ਕਰਕੇ ਹੁਣ ਇੱਕ ਵੀਡੀਓ ਕਈ ਵੇਲੇ ਸੌ ਸੌ ਬੰਦੇ ਨੇ ਬਣਾਈ ਹੁੰਦੀ ਆ, ਕਈ ਵੇਲੇ ਬਣਾ ਦੇਈਦੀ ਅਸੀਂ ਵੀ, ਪਰ ਮੈਨੂੰ ਹੁੰਦਾ ਵੀ ਮੈਂ ਆਪਣੀ ਕੋਈ ਮਤਲਬ ਇਦਾਂ ਦਾ ਕੋਈ ਟੋਟਕਾ ਲੱਭੀਏ, ਕੰਟੈਂਟ ਲੱਭੀਏ, ਆਪ ਬਣਾਈਏ ਹਨਾ। ਹੁਣ ਥੋੜੇ ਥੋੜੇ ਮੈਂ ਕਹਿੰਦਾ ਇਦਾਂ ਦੇ ਹਿਸਾਬ ਨਾਲ ਹੋਵੇ ਵੀ ਆਪਾਂ ਸੇਧ ਵੀ ਨਾਲ ਦਿਆ ਕਰੀਏ, ਵੀ ਜਿੱਦਾਂ ਮਤਲਬ ਇੱਕ ਜਿੱਦਾਂ ਐਂਡ ਤੇ ਹੁੰਦਾ ਨੀ ਸਿੱਟਾ ਕਿ
ਇੱਕ ਮੈਂ ਹਨਾ ਹੋਰ ਗੱਲ ਦੱਸਦੀ ਆ ਹਨਾ, ਜਿੱਦਾਂ ਹੁਣ ਇਹ ਗੱਲ ਕਰਦੇ ਆ,
ਇਹ ਕੀ
ਆ ਬੰਦ ਕਰਨ ਕਿ ਇਦਾਂ ਹੀ ਚੱਲੇ ਇਦਾਂ?
ਲੈ, ਉਹ ਤਾਂ ਏਦਾਂ ਸਮਝਾਉਣਾ ਹੀ ਹੁੰਦਾ। ਹੁਣ ਮੈਂ ਐ ਸਿੱਧਾ ਐ ਘੁੱਗੂ ਬੱਟਾ ਜਿਹਾ ਬਣ ਕੇ ਤੇ ਨਹੀਂ ਐ ਬੋਲੀ ਜਾਣਾ ਨਾ।
ਮੈਨੂੰ ਹੁੰਦਾ ਮੇਰੀ ਅੱਖ 'ਚ ਹੀ ਉਂਗਲ ਮਾਰ।
ਤੂੰ ਐਨਕਾਂ ਲਾ ਕੇ ਬਹਿ ਜਾ ਕਰ ਲੱਗੀ, ਅੱਖ ਚ ਉਂਗਲਾਂ ਨਾ। ਹੁਣ ਬਈ ਏਦਾਂ ਐ, ਏਦਾਂ
ਏਦਾਂ ਹੀ ਕਰਦੇ ਦੇਖ ਦੇਖ ਲੈ, ਇਹਨਾਂ ਨੇ ਕਰੀ ਜਾਣਾ। ਉਹ ਦੱਸਿਓ ਮੈਨੂੰ, ਏਦਾਂ ਹੁੰਦੀ ਹੈ ਨਾ।
ਉਹ ਸਮਝਾਉਣਾ ਪੈਂਦਾ ਹੁਣ ਇਹਦਾ।
ਅੱਛਾ, ਆ ਲੈ ਆ ਦੇਖ।
ਤੂੰ ਪਰੇ ਬੈਠਿਆ ਕਰ ਮੇਰੇ ਕੋਲ। ਆ ਹਾਂ,
ਨਹੀਂ, ਕਿੱਧਰ ਲੱਤ ਜ਼ਿਆਦਾ ਏਦਾਂ ਕਰਨਾ?
ਇਹਦਾ ਨਹੀਂ ਪਤਾ ਕਿੱਧਰਲਾ ਚੱਲ ਜਾਣਾ।
ਮੈਂ ਵੀ ਉੱਧਰ ਭੇਜਿਆ ਕਰੂੰਗੀ।
ਤੇ ਹੋਰ ਆਪਣੇ ਫੈਮਿਲੀ ਨਾਲ ਖੁਸ਼ ਰਹੋ, ਟੈਨਸ਼ਨ ਨਾ ਲਓ। ਸਾਰੇ ਐ ਹੁੰਦੇ, ਵਾਧੇ ਘਾਟੇ ਚੱਲਦੇ ਰਹਿੰਦੇ, ਪੈਸਾ ਧੇਲਾ ਆਉਂਦਾ ਰਹਿੰਦਾ ਤੇ ਸਾਰੇ ਹੀ ਇਦਾਂ ਹੀ ਹੁੰਦੇ ਆ।
ਹਾਂ,
ਕਿਸੇ ਦੇ ਅਕਾਊਂਟਾਂ 'ਚ ਪੈਸੇ ਪੂਸੇ ਹੈ ਨਹੀਂਗੇ। ਅਸੀਂ ਵੀ ਤੁਹਾਡੇ ਵਾਂਗੂ ਨੰਗ ਹੀ ਆ, ਐਵੇਂ ਨਾ ਕਹੀ ਜਾਇਆ ਕਰੋ ਵੀ ਸੰਘੇ ਵਾਂਗੂ ਜ਼ਿੰਦਗੀ ਜੀਣੀ ਆ।
ਖਾਲੀ ਹੁੰਦੇ।
ਤੁਹਾਨੂੰ ਮੈਂ ਸਿੱਧੀ ਗੱਲ ਦੱਸ ਦਿੰਦਾ, ਜੋ ਇਹ ਦਿਖਾਵੇ ਆ ਵੀਡੀਓ ਵੂਡੀਓ, ਪਰ ਅਸੀਂ ਘੱਟ ਕਰਦੇ ਆ।
ਹਾਏ ਰੱਬਾ।
ਅਸੀਂ ਇਦਾਂ ਨਹੀਂ ਕਰਦੇ, ਜਿੰਨੇ ਜੋਗੇ ਹੈਗੇ ਜਿੱਥੇ ਬੈਠੇ ਆ।
ਅਸੀਂ ਆਪਣੀ ਜ਼ਿੰਦਗੀ ਸੋਹਣੀ ਜਿੰਨੇ ਸੋਹਣੀ ਖਾਂਦੇ ਆ, ਸੋਹਣਾ ਵਧੀਆ ਆਪਣੇ ਟਾਈਮ ਦਾ।
ਹਾਂ, ਸੋਨਾ ਖਾਣੇ ਪੀਣੇ ਆ, ਬਸ ਨਜ਼ਾਰੇ ਲਓ, ਮਿੰਟ ਦਾ ਭਰੋਸਾ ਨਹੀਂ, ਕਈ ਜੋੜਦੇ ਮਰ ਜਾਣੇ। ਐਨ ਕਮਾਓ ਵੀ, ਖਾਓ ਵੀ, ਗੱਲ ਖਤਮ, ਠੀਕ ਆ ਨਾ?
ਹਮ
ਜਿਹੜਾ ਪੈਸਾ ਖਰਚ ਲਿਆ ਉਹ ਤੁਹਾਡਾ, ਜਿਹੜਾ ਬੈਂਕਾਂ 'ਚ ਪਿਆ ਰਹਿ ਗਿਆ ਉਹ ਸਮਝ ਲਓ ਕਿਸੇ ਦਾ ਹੀ ਆ। ਜਾਂ ਤੁਸੀਂ ਵਰਤਿਆ ਹੀ ਨਹੀਂ, ਉਹਦਾ ਕੀ ਫਾਇਦਾ?
ਇਹ ਤਾਂ ਗੱਲ ਸਹੀ ਹੈ ਹਨਾ।
ਹੁਣ ਮੇਰੇ ਤੋਂ ਕਰੋੜ ਰੁਪਈਆ ਮੇਰਾ ਬੈਂਕ 'ਚ ਪਿਆ, ਉਹ ਨਹੀਂ ਉਦਾਂ ਨਾਰਮਲ ਕਿਤੇ ਟੈਗ ਉਹ ਛੱਡ, ਤੈਨੂੰ ਟੈਗ ਨਾ ਹੋਵੇ।
ਹੂੰ, ਹੈਗਾ। ਅੱਛਾ, ਮੈਂ ਕਿਹਾ ਕਿਤੇ ਮੇਰੇ ਤੋਂ ਚੋਰੀ ਅਕਾਊਂਟ ਤਾਂ ਨਹੀਂ ਖੁਲਾਇਆ।
ਮੈਂ ਤਾਂ ਚੋਰੀ ਖਿਲਾ ਕੇ ਵੀ ਨਹੀਂ ਕਰੋੜ ਹੋਣਾ ਸੀ, ਚੋਰੀ ਤੇ ਇਕੱਠਿਆਂ ਦੇ ਨਹੀਂ ਹੋਣ ਦੇ ਕੱਲ ਕਰੋੜਾਂ ਮਰੋੜ।
ਮੈਂ ਕਿਹਾ ਕੀ ਪਤਾ ਸ਼ਾਇਦ ਖਾਤਾ ਹੀ ਨਾ ਖੁਲਾ ਕੇ ਬੈਠੇ ਹੋਣ ਹਨਾ ਸਾਈਡ ਤੇ।
ਮਤਲਬ ਇੱਕ ਲਾ ਲਓ ਮੇਰਾ ਕਰੋੜ ਰੁਪਈਆ, ਮੈਂ ਮੰਨ ਲਓ ਖੁਸ਼ੀ ਖੁਸ਼ ਹੋ ਥੋੜਾ ਜਿਹਾ, ਮੰਨ ਲਓ ਮੇਰੇ ਕੋਲ ਕਰੋੜ ਰੁਪਈਆ, ਉਹ ਕਰੋੜ ਰੁਪਈਆ ਜਿੱਦਾਂ ਮਤਲਬ ਲਾ ਲਓ ਵੀ ਜੇ ਮੈਂ ਵਰਤਿਆ ਹੀ ਨਹੀਂ, ਬੈਂਕ 'ਚ ਪਿਆ ਰਿਹਾ, ਕੱਲ ਨੂੰ ਹਵੀ ਨਵੀ ਹੋ ਗਈ, ਉਹ ਮੇਰਾ ਕਾਹਦਾ?
ਮੰਨ ਲਾ, ਹਾਂ ਮੰਨ ਲਿਆ। ਹੂੰ।
ਉਹ ਤਾਂ ਫਿਰ ਪਿਛਲਿਆਂ ਦਾ ਹੀ ਆ, ਉਹ ਤਾਂ ਹੈਰੀ ਵਰਤੂਗਾ, ਉਹ ਹੀ ਫਾਇਦਾ।
ਫੇਰ ਫੇਰ ਸਾਡਾ ਹੋਇਆ ਹਨਾ। ਦੇਖੀ,
ਮੇਰਾ ਪੈਸਾ ਉਹ ਆ ਜਿਹੜਾ ਮੈਂ ਖਾ ਪੀ ਲਿਆ, ਐਸ਼ ਉਡਾ ਲਈ ਜਾਂ ਮਾੜਾ ਮੋਟਾ ਘੁੰਮ ਫਿਰ ਲਿਆ, ਉਹ ਆ ਨਾ।
ਹਾਏ ਰੱਬਾ। ਆਏ ਤਾਂ ਨਾ ਲੋਕੀ ਆਹ ਐਲ ਕੀ ਕਰਾਉਂਦੇ ਆ ਆਪਣੇ ਆ, ਜਦੋਂ ਮਰ ਜਾਂਦਾ ਬੰਦਾ ਕੀ ਕਰਦੇ ਹੁੰਦੇ ਆ, ਬੁੜੀ ਜਾਂ ਨਹੀਂ, ਉਹ ਜਦੋਂ ਪੇਪਰ ਪੈਸੇ ਮਿਲਦੇ ਹੁੰਦੇ ਆ, ਜਦੋਂ ਬੰਦਾ ਜਾਂ ਜਨਾਨੀ ਦੇ ਸਿਰ ਤੇ ਐਲ ਆਈ ਸੀ ਬੀਮਾ ਨਹੀਂ ਕਰਾਉਂਦੇ ਹੁੰਦੇ, ਉਹ ਕਰਾਉਣੇ ਚਾਹੀਦੇ ਆ।
ਪਾਠ ਭੋਗ ਕਾਹਦੇ? ਬੀਮਾ, ਅੱਛਾ। ਹੂੰ,
ਮੈਂ ਤਾਂ ਕਰਾਉਂਗੀ ਜ਼ਰੂਰ ਤੇ ਤੁਸੀਂ ਵੀ ਕਰਾਇਓ ਹਨਾ।
ਅੱਛਾ ਅੱਛਾ।
ਉਹਦਾ ਫਾਇਦਾ ਹੀ ਆ, ਜੇ ਬੰਦਾ ਮਰ ਵੀ ਜਾਵੇ ਤਾਂ ਚਲੋ ਮਰਨਾ ਸਾਰਿਆਂ ਨਹੀਂ ਆ, ਮਰ ਕੇ ਵੀ ਫਾਇਦਾ ਕਰ ਹੈ।
ਤੂੰ ਕਰਾ ਲਈ, ਤੂੰ ਕਰਾ ਲਈ।
ਹਾਏ ਦੇਖੀ, <laughs> ਮੈਨੂੰ ਮਾਰ ਕੇ ਹੁਣ ਨਾ ਮੈਂ ਗੱਡੀ ਚੜੀ ਆ, ਅੱਜ ਮੈਂ ਬੀਮਾ ਕਰਾ ਕੇ ਆਵਾਂ।
ਮੈਂ ਉਦਾਂ ਕਹਿੰਦਾ ਤੂੰ ਕਰਾ ਲੈ। ਨਹੀਂ, ਤੂੰ ਕਰਾ ਲਈ ਤਾਂ ਮੈਨੂੰ ਕਾਹਤੋਂ ਕਹੀ ਜਾਂਦੀ ਤੂੰ ਬੀਮਾ?
ਨਹੀਂ, ਆਪਾਂ ਦੋਨੇ ਹੀ ਕਰ ਆਪਾਂ ਦੋਨੇ ਹੀ ਕਰਾਉਣੇ ਆ।
ਮੈਂ ਕਰਾ ਲਵਾਂ। ਆਹੋ, ਦੋਨੇ ਕਰਾਉਨੇ ਆ ਤੇ ਫੇਰ ਇੱਕ ਦੂਜੇ ਦੀਆਂ ਏਦਾਂ ਅਰਦਾਸਾਂ ਕਰਾਂਗੇ, ਛੇਤੀ ਇੱਕ ਅੱਧਾ ਰੇੜੇ।
ਹਾਏ ਨਹੀਂ, ਏਦਾਂ ਨਹੀਂ,
ਬੀਮੇ ਬੂਮੇ ਨਹੀਂ ਕਰਾਉਣੇ ਕੋਈ ਕੋਈ ਚੱਕਰ ਨਹੀਂਗਾ। ਪਰ ਮੈਂ ਇੱਕ ਗੱਲ ਇਹ ਦੇਖ ਲਈ ਆ, ਪੈਸਾ ਪੈਸਾ ਹੀ ਪੈਸਾ ਹੋਈ ਫਿਰਦੀ ਸਾਰੇ ਪਾਸੇ, ਇਲਾਜ ਤੋਂ ਦੁੱਖੋਂ ਰਹੀ ਜਾਂਦੇ ਬੰਦੇ।
ਸੱਚੀ ਗੱਲ ਆ।
ਭਰਾਵਾ, ਆਪਣਾ ਆਪਣਾ ਬਾਹਰ ਲੰਗਰ ਲਾਉਣ, ਮੈਂ ਇਹ ਨਹੀਂ ਕਹਿੰਦਾ ਲੰਗਰ ਵੀ ਲਾਓ, ਸਾਰਾ ਕੁਝ ਕਰੋ, ਪਰ ਲਿਮਟਿਡ ਕਰੋ।
ਹਾਸਾ ਮਖੌਲ ਆ ਜ਼ਿੰਦਗੀ ਦੇ ਵਿੱਚ, ਜੀ ਲਓ।
ਆਪਣੇ ਪਿੰਡ ਪਿੰਡ ਵਿੱਚ ਜਿਹੜਾ ਦੁਖੀ ਬੰਦਾ ਉਹਦੀ ਹੈਲਪ ਵੀ ਕਰ ਦਿਆ ਕਰੋ, ਸਾਰਾ ਕੁਝ ਕਰੋ, ਟੱਬਰ ਨਾਲ ਖੁਸ਼ ਰਹੋ, ਤੰਦਰੁਸਤ ਰਹੋ ਤੇ ਸਾਡੇ ਬਲੌਗ ਦੇਖੀ ਜਾਓ ਤੇ ਸ਼ੇਅਰ ਕਰੀ ਜਾਓ।
ਹਮ
ਓਕੇ ਬਾਏ, ਜਿਉਂਦੇ ਵਸਦੇ ਰਹੋ। ਜੇ ਕੋਈ ਮਾੜੀ ਮੋਟੀ ਕੋਈ ਬਾਤ ਘਾਟ ਬੋਲੀ ਗਈ ਹੋਵੇ ਤੇ ਤੁਹਾਡਾ ਵੱਡਾ ਵੀਰ ਛੋਟਾ ਵੀਰ ਸਮਝ ਕੇ ਮਾਫ ਕਰਿਓ।
ਬਾਹਲਾ ਸੀਰੀਅਸ ਨਾ ਲਿਓ ਦੀਆਂ ਗੱਲਾਂ ਨੂੰ ਹਨਾ।
ਤੇ ਬਾਏ ਬਾਏ, ਓਕੇ, ਤੇ ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ। ਅੱਜ ਮੇਲੇ ਤੇ ਚੱਲੇ ਆਂ ਅਸੀਂ, ਹਨਾ?
ਹਾਂ।
ਅਸੀਂ ਦੋਨਾਂ ਨੇ ਕੱਪੜੇ ਸੇਮ ਸੇਮ ਪਾਏ ਆ ਨਾ,
ਹੂੰ
ਨਵੇਂ ਪਏ,
ਨਵੇਂ ਪਾਏ ਆ ਕੱਪੜੇ।
ਹੂੰ
ਤੁਸੀਂ ਦੱਸਿਓ ਸੋਹਣੇ ਲੱਗਦੇ ਆ?
ਤੁਸੀਂ ਦੱਸੋ, ਸੋਹਣੇ ਲੱਗਦੇ ਆ?
ਆਹ ਤਾਂ ਕਿ ਮੈਂ ਪਟਕੀ ਬੰਨੀ ਸੋਹਣੀ ਲੱਗਦੀ ਮੇਰੇ।
ਪਟਕੀ ਸੋਹਣੀ ਲੱਗਦੀ ਆ।
ਪਟਕੀ ਸੋਹਣੀ ਲੱਗਦੀ ਆ।
ਤੂੰ ਕਹ ਮੈਂ ਥੋੜੇ ਚਿਰ ਬਾਅਦ ਫੁੱਫੂ ਦੇ ਵੀ ਪਟਕੀ ਬਣਾ ਦੇਣੀ, ਇਹਨੇ ਵੀ ਫੁੱਫੂ ਨੇ ਵੀ ਬੰਨਿਆ ਕਰਨੀ ਪੱਗ, ਤੂੰ ਕਹਿ ਦੇ।
ਔਲ
ਕੁੱਕੂ ਨੇ ਵੀ ਪੱਗ ਪੱਗ ਬੰਨਿਆ ਕਰਨੀ।
ਚੱਚ
ਤੇ ਚਲੋ ਤੂੰ ਕਹ ਅੱਜ ਮੇਲਾ ਦਿਖਾਉਣੇ ਆ ਤੁਹਾਨੂੰ।
ਚੀਜ਼ ਕਿਹੜੀ ਲੈਣੀ ਉੱਥੋਂ ਮੇਲੇ ਤੋਂ?
ਤੇਤਰ
ਤੇ ਤਰ ਤੂੰ ਕਹ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ।
ਹਾਂ,
ਫੋਲੋ ਕਰ ਲਿਓ।
ਹੂੰ ਤੇ ਆ ਜਾਓ ਫਿਰ ਚੱਲੀਏ ਮੇਲੇ ਤੇ। ਸਾਰੇ ਤਿਆਰ ਹੋ ਗਏ ਆ, ਹੈਰੀ ਅਜੇ ਤਿਆਰ ਹੋਣ ਤੋਂ ਬੈਠਾ ਆ ਤੇ ਮਾਣੋ ਵੀ ਨਾਲ ਜਾਊਗੀ ਸ਼ਾਇਦ ਹੈਰੀ ਦੇ ਹੈ।
ਉਹ ਦੇਖੀ।
ਤੇ ਚੱਲਦੇ ਆ ਮੇਲੇ ਤੇ ਤੇ ਕਰਾਉਣੇ ਤੁਹਾਨੂੰ ਦਰਸ਼ਨ, ਉੱਥੇ ਗੁਰੂ ਘਰ ਵੀ ਜਾਣਾ ਆ, ਸਾਰੇ ਦਰਸ਼ਨ ਕਰਾਉਣੇ। ਆ ਜਾਓ ਫਿਰ ਚੱਲੀਏ, ਬਣੇ ਰਹੀਓ। ਤੂੰ ਓਕੇ, ਚਲੋ ਚੱਲੀਏ।
ਚਲੋ ਚੱਲੀਏ।
ਹੂੰ ਕੀ ਹੋਇਆ?
ਇੱਥੇ ਖੂਨ ਨਿਕਲਦਾ।
ਖੂਨ ਨਿਕਲਦਾ ਕਿੱਦਾਂ?
ਪਤਾ ਨਹੀਂ, ਨਾ ਦੇ ਨਾ ਦੇ ਦੇਖਿਆ।
ਲਓ ਵੀ ਹੁਣ ਮੈਂ ਤਾਂ ਸਮਰ ਹੋ ਗਏ ਆ, ਪਹਿਲਾਂ ਜਾ ਕੇ ਗੱਡੀ ਕਰਨ ਲੱਗੇ ਆ ਸਟਾਰਟ ਤੇ ਨਾਲੇ ਠੰਡੀ ਠੰਡੀ ਹੋ ਜਾਊਗੀ ਗੱਡੀ।
ਮੇਰੇ ਇੱਥੇ ਖੂਨ ਨਿਕਲਦਾ।
ਤੇ ਮੌਸਮ ਅੱਜ ਹੌਟ ਜਿਹਾ ਬਹੁਤ ਆ। ਚਲੋ ਚੱਲਦੇ ਆ। ਆਹ ਖੜੀ ਆ ਆਪਣੀ ਗੱਡੀ ਤੇ ਇਹ ਬਾਹਰ ਹੀ ਆ ਉਹਦਾ, ਮੈਂ ਉਹ ਦੂਜਾ ਬਣਾ ਤੇ ਲਿਆ ਸੀ ਇਹਦੀ, ਹਜੇ ਤਾਈਂ ਆਪਾਂ ਸ਼ੈੱਡ 'ਚ ਖੜੀ ਨਹੀਂ ਕੀਤੀ।
ਗੱਡੀ।
ਇੱਥੇ ਮੈਂ ਕਹਾ ਥੜੀਆਂ ਦੇ ਲਾਗੇ ਅੱਗੇ ਲਾ ਦਿੰਦਾ ਹੁੰਦਾ ਇਹ ਤਾਂ। ਆਹ ਦੇਖੋ ਕੁੱਤੀ ਦੇ ਪੈਰ, ਇਹਦੇ ਉੱਪਰ ਬਹਿ ਕੇ ਕੁੱਤੀ ਬਹਿ ਜਾਂਦੀ ਹੁੰਦੀ ਸੀ, ਧਵਾਉਣ ਵਾਲੀ ਹੋਈ। ਆਹ ਦੇ ਪੈਰ ਕੱਲ ਦੇਖੀ, ਹੁਣ ਮੈਂ ਪਿੱਛੇ ਕਰਕੇ ਖੜੀ ਕਰਦਾ। ਹੁਣ ਕਰਦੇ ਆ ਤਿਆਰੀ।
ਸਾਨੂੰ ਗੱਡੀ ਚ ਲਾ ਕੇ ਆਪ ਹੁਣ ਉੱਥੇ ਪਾਰਕਿੰਗ ਤੇ ਗਏ। ਆਹ ਉਧਰ ਪਾਰਕਿੰਗ ਹੈ ਇੱਥੇ। ਹੁਣ ਅਸੀਂ ਜਾਣਾ ਮੱਥਾ ਟੇਕਣ। ਸਮਰ, ਕਿੰਨੀ ਗਰਮੀ ਆ ਹਨਾ? ਆ ਦੇਖ ਤਾਂ ਭਿੱਜ ਗਿਆ ਆ ਦੇਖ।
ਕਿੱਦਾਂ ਮੇਲਾ?
ਮੇਲਾ ਦਾ ਧੂਆਂ ਕੱਢਦਾ, ਇੰਨੀ ਗਰਮੀ, ਵੀਡੀਓ ਕੀ ਬਣਾਉਣੀ ਆ, ਗਰਮੀ ਇੰਨੀ ਆ।
ਮੈਂ ਲੈ ਪਵਾਏ ਆ ਹੁਣ, ਪਵਾਏ ਆ।
ਜਿਹੜਾ ਤੂੰ ਵੀ ਕੁਝ ਲੈਣਾ ਤਾਂ
ਮੈਂ ਮੈਂ ਨਹੀਂ ਲੈਣਾ, ਮੈਂ ਮਾਣੋ ਲਈ ਲੈ ਕੇ ਜਾਣਾ। ਉਹ ਪੂਰੇ ਕੀ ਕਰਨਾ ਕਿਤੇ ਫੋਟੋ ਕਰਦਾ ਉਹਨੇ ਅੱਗੇ ਮੈਂ ਫੋਟੋ ਆਹੋ ਉਹਨੇ ਅੱਗੇ ਮੈਂ ਫੋਟੋਆਂ ਲੈ ਕੇ ਗਈ ਸੀ, ਹੁਣ ਫੇਰ ਲੈ ਲੂੰਗੀ।
ਆ ਮਾਣੋ ਇਹ ਲੈ ਜਾ।
ਹਾਂ, ਉਹਨੇ ਓਦਾਂ ਮੂੰਹ 'ਚ ਫਸਾ ਲੈਣਾ ਹਨਾ।
ਚੀਜ਼ ਏਦਾਂ ਹੀ ਲੈਣੀ ਜਿਹੜੀ ਟੁੱਟੇ ਨਾ, ਉਹ ਝੱਟ ਤੋੜ ਦਿੰਦੇ ਆ।
ਉਹ ਤਾਂ ਤੋੜ ਦੇਣਾ ਉਹਨੇ। ਹਾਂ, ਉਹ ਵੀ ਉਹਨੇ ਤੋੜ ਲੈਣਾ। ਉਹ ਸਹੀ ਆ ਨਾ, ਇੰਨੀਆਂ ਹੀ ਆ, ਇੰਨੀਆਂ ਹੀ ਆ।
ਹੈਂ? ਆਹੋ, ਦੇਖ ਲਾ।
ਆ ਕਿੰਨੇ ਦਾ? ਮਾਣੋ ਮੈਨੂੰ ਨਹੀਂ ਜਾਨਵਰ ਲਈ ਦੇਖੀਆਂ ਕਿਤਾਬਾਂ ਆ ਪਰ ਉਹਨੇ ਉਦਾਂ
ਮਾਣੋ ਪਹਿਲੇ ਭੱਜ ਗਈ।
ਹਾਂ ਤੇ ਹਾਂ
ਕੀ ਲਿਆਂਦਾ ਇਹਦੇ ਲਈ?
ਮੇਲੇ ਤੇ ਇੰਨੀ ਗਰਮੀ ਹੈ ਰੀ, ਇੰਨੀ ਗਰਮੀ ਕਿਤੇ।
ਕੀ ਲਿਆਂਦਾ?
ਆ ਸਮਾਨ ਲੈ ਕੇ ਆਈ ਖਾਣ ਪੀਣ ਵਾਲਾ ਮੈਂ, ਫਰੂਟ ਲਿਆਂਦੇ ਮੈਂ ਫਰੂਟ।
ਫਰੂਟ? ਉਹ ਇਹਨੇ ਤੇ ਚੱਬ ਸੁੱਟਣੇ ਉਦੋਂ ਹੀ।
ਆ ਲੈ ਹੈਰੀ, ਤੇਰੇ ਲਈ ਮੈਂ ਕੇਲੇ ਅੰਬ ਲਿਆ,
ਲੈ
ਤੇਰੇ ਲਈ ਲਿਆਂਦੇ।
ਆ ਦੇਖ ਬੇਲਾ, ਆ ਦੇਖ।
ਉਹ ਮਾਣੋ ਦੇਖੀ ਮਾਣੋ, ਆ ਲੈ ਮਾਣੋ, ਤੇਰੇ ਲਈ ਹਦਵਾਣਾ ਲਿਆਂਦਾ।
ਉਹ ਮਾਣਾ ਖਾ, ਉਹ ਖਾਂਦੀ ਨੀ ਗੀ।
ਆ ਦੇਖੀ, ਆ ਲੈ ਮਾਣੋ ਹਦਵਾਣਾ। ਹਾਏ ਲੈ ਲੈਣਾ ਨਹੀਂ ਮੇਰੀ ਮਾਣੋ ਨੇ ਕਿੱਦਾਂ ਕਰਨੀ ਹੈ, ਕਿੱਦਾਂ ਕਰਨੀ ਹੈ? ਜੇ ਇੱਥੇ ਰੱਖ ਲੈ। ਨਹੀਂ ਮੈਂ ਨਹੀਂ, ਆ ਲੈ, ਓ ਹੋ ਹੋ ਹੋ, ਆ ਲੈ, ਆ ਲੈ ਲਾ। ਆ ਦੇਖੀ, ਉਹ ਸਾਰੇ ਖਿਲਾਰ ਤੇ ਤੂੰ ਉਹਨੇ ਉਹ ਲੈ, ਉਹ ਸੋਫੇ ਥੱਲੇ ਬਾਲ ਲੈਣੇ ਆ।
ਉਹ ਦੇ।
ਮਾਣੋ ਆ ਲੈ, ਆ ਲੈ ਲੈ, ਲੈ ਫੜ, ਇਹ ਵਧਾਣਾ ਖਾ ਲਾ। ਚਾਰ ਉਹ ਵੀ ਸੈੱਟ ਲੈ ਆਈ। ਉਹ ਇੰਨੇ ਕਣਾ ਲੈ ਕੇ, ਗਰਮੀ ਇੰਨੀ ਸੀ ਕਿਤੇ ਮੇਲੇ ਚ। ਉਹ ਲੈ ਮਾਣੋ ਹੁਣਾਂ ਨੇ ਤਾਂ ਆਹ ਕੰਮ ਕਰਨੇ ਆ। ਮਾਣੋ ਆ ਕੀ ਕਰਦੀ ਆ ਤੂੰ ਹੁਣ? ਹੈ ਤਾਂ ਹੀ ਨਹੀਂ ਤੈਨੂੰ ਚੀਜ਼ ਲੈ ਕੇ ਦਿੰਦੇ ਤੈਨੂੰ।